ਦੀ ਕਾਰਵਾਈ ਸ਼ੁਰੂ ਕੀਤੀ ਜਾਵੇ।
ਸਾਡੀਆਂ ਵੀ ਮੰਗਾਂ ਸੁਣ ਲਿਓ ਜਨਾਬ।
ਸ਼੍ਰੀਮਾਨ ਜੀ, ਤੁਸੀਂ ਕੌਣ?
ਬਈ ਦਰਸ਼ਕ ਹੀ ਬਣਨਾ ਸੀ ਤਾਂ ਉੱਥੇ ਬਣ ਜਾਂਦੇ, ਇੰਨੇ ਵਧੀਆ ਥਾਂ ਦੇ ਉੱਤੇ, ਇੰਨਾ ਤਕੜਾ ਸੈਟਅਪ, ਇੰਨਾ ਵਧੀਆ ਪ੍ਰਬੰਧ, ਉੱਥੇ ਪੁਲਿਸ ਵੀ ਲੱਗੀ ਹੋਣੀ ਸੀ, ਤੁਹਾਡੇ ਕੁਰਸੀਆਂ ਵੀ ਚੰਗੀ, ਸਾਰਾ ਕੁਝ ਵਧੀਆ ਸੀ।
ਜਿਹੜੇ ਉਰੇ ਮੁੱਦੇ ਸੀ ਉਹ ਹੀ ਅਸਲ ਮੁੱਦੇ ਨੇ ਪੰਜਾਬ ਦੇ। ਜਿਹੜੇ ਹੁਣ ਉੱਥੇ ਮੁੱਦੇ ਨੇ ਉਹ ਸਿਰਫ ਤੇ ਸਿਰਫ ਸਿਆਸੀ ਮਾਈਲੇਜ ਵਾਸਤੇ ਇੱਕ ਡਰਾਮਾ ਹੈ। ਤੁਸੀਂ ਜਿੰਨੇ ਵੀ ਆ ਪਿਛਲੇ ਚੌਂ ਸਾਲਾਂ ਦੇ ਵਿੱਚ, ਚਾਰ ਸਾਲਾਂ ਦੇ ਵਿੱਚ ਵਿਧਾਨ ਸਭਾ ਦੇ ਸੈਸ਼ਨ ਹੋਏ, ਉਹਨਾਂ ਵਿੱਚ ਸਿਵਾਏ ਡਰਾਮੇਬਾਜ਼ੀ ਤੋਂ ਹੋਇਆ ਜੀ ਕੁਛ? ਇਹ ਦੋਏ ਆਪਸ ਦੇ ਵਿੱਚ ਕਿਵੇਂ ਪੈਂਦੇ ਟੁੱਟ ਟੁੱਟ ਕੇ ਇੱਕ ਦੂਜੇ ਨੂੰ ਮਿਹਣੋ ਮਿਹਣੀ, ਜਿਵੇਂ ਨਾ ਕਿਤੇ ਨਾਨਕਾ ਮੇਲ ਤੇ ਦਾਦਕਾ ਮੇਲ ਨਹੀਂ ਇਕੱਠਾ ਹੋਇਆ ਹੁੰਦਾ ਵੀ ਸਿੱਠਣੀਆਂ ਦਿੰਦੇ ਆ, ਐਵੇਂ ਤਾਂ ਉੱਥੇ ਸਿੱਠਣੀਆਂ ਦਿੰਦੇ ਆ, ਉਹ ਤੇ ਬਾਅਦ ਜੱਫੀਆਂ ਪਾ ਕੇ ਫੋਟੋ ਖਿਚਾਉਂਦੇ ਹੁੰਦੇ ਆ। ਕਿਸੇ ਦੀ ਘਰ ਵਾਲੀ ਕਿਵੇਂ ਬੋਲਦੀ ਆ, ਕਿਸੇ ਨੇ ਕਿੱਦਾਂ ਦੇ ਕੱਪੜੇ ਪਾਏ ਵੇ ਆ, ਕਿਸੇ ਨੇ ਕੀ ਪਜਾਮੀ ਪਾਈ ਹੋਈ ਆ, ਤੇ ਜਿਹੜਾ ਮੁੱਦਾ ਹੈ ਉਹਨੂੰ ਕਿਵੇਂ ਕਹਿ ਰਹੇ ਆ, ਬਹਿ ਜਾ ਬਹਿ ਜਾ ਬਹਿ ਜਾ, ਫਾਈਲ ਟੇਬਲ ਤੇ ਪਈ ਆ ਬੱਸਾਂ ਦੀ ਬਾਡੀਆਂ ਵਾਲੀ। ਸਿਰਫ ਇੱਕ ਡਿਕਟੇਟਰਸ਼ਿਪ ਵਾਂਗੂ ਵੀ ਬੈਠ ਬਈ, ਮੁੱਖ ਮੰਤਰੀ ਸਾਹਿਬ ਕਹਿ ਰਹੇ ਤੇ ਤੇ ਜੇ ਉਹਨਾਂ ਨੂੰ ਪਤਾ ਹੈ ਵੀ ਮੇਰੇ ਟੇਬਲ ਤੇ ਫਾਈਲ ਪਈ ਆ, ਫਿਰ ਉਹ ਮੁੱਦਾ ਕਿਉਂ ਨਹੀਂ ਸੀ ਵਿਧਾਨ ਸਭਾ ਦੇ ਵਿੱਚ? ਹੁਣ ਤਾਂ ਜੀ ਬੋਰ ਹੋਣ ਲੱਗ ਗਏ। ਹੁਣ ਤਾਂ ਨਾ ਇੱਕੋ ਜਿਹੀ ਚੀਜ਼ਾਂ, ਚਿਹਰੇ ਬਸ ਬਦਲ ਜਾਂਦੇ ਆ। ਜਿਹੜੇ ਖੱਬੇ ਪਾਸੇ ਬੈਠੇ ਹੁੰਦੇ ਉਹ ਸੱਜੇ ਪਾਸੇ ਆ ਜਾਂਦੇ ਆ, ਜਿਹੜੇ ਸੱਜੇ ਹੁੰਦੇ ਆ ਉਹ ਖੱਬੇ ਪਾਸੇ ਹੁੰਦੇ ਆ। ਉਹ ਅਮਨ ਅਰੋੜਾ ਕਹੇ ਪਿੱਛੇ ਬਿਆਨ ਕੀ ਦਿੱਤਾ ਸੀ ਵਿਧਾਨ ਸਭਾ ਦੇ ਵਿੱਚ, ਅਮਨ ਅਰੋੜਾ ਕਹਿੰਦਾ ਕਹਿੰਦਾ ਖਹਿਰਾ ਸਾਹਿਬ ਤਾਂ ਤਾਂ ਔਖੇ ਨੇ ਕਿਉਂਕਿ ਇਹ ਉੱਧਰ ਦੀ ਉੱਧਰ ਹੀ ਰਹਿ ਗਏ, ਅਸੀਂ ਉੱਧਰ ਤੋਂ ਇੱਧਰ ਆ ਗਏ। ਇਸ ਤੋਂ ਵੱਧ ਲੋਕਤੰਤਰ ਦੀ ਬਦਸੂਰਤੀ ਹੋਰ ਕਿਆ ਹੋ ਸਕਦੀ ਹੈ ਜੀ? ਮੁੱਖ ਮੰਤਰੀ ਹਰ ਇੱਕ ਖੰਭੇ 'ਤੇ ਟੰਗਿਆ ਵਾ, ਕਿਤੇ ਡੇਕ 'ਤੇ ਟੰਗਿਆ ਵਾ, ਕਿਤੇ ਅੰਬ 'ਤੇ ਟੰਗਿਆ ਵਾ, ਕਿਤੇ ਕਿੱਕਰ 'ਤੇ ਟੰਗਿਆ ਟੰਗਿਆ ਵਾ ਮੁੱਖ ਮੰਤਰੀ ਨੂੰ। ਉਹ ਬਹੁਤ ਪੋਜਕ ਬਣਾਇਆ ਵਾ ਇੱਦਾਂ, ਕਰੋੜਾਂ ਰੁਪਏ ਦੇ ਪੋਸਟਰ ਲਾਤੇ ਜੀ ਉੱਥੇ।
ਉਹ ਕਹਿੰਦੇ ਸੱਦਾ ਨਹੀਂ ਦੇਣਾ ਲੋਕਾਂ ਨੂੰ ਜੀ ਸਾਰੇ ਪੰਜਾਬ ਚੋਂ ਵੀ ਆਓ, ਸ਼ਤਾਬਦੀ ਨੂੰ ਨਤਮਸਤਕ ਹੋਈਏ ਜੀ, ਪਹੁੰਚੀਏ ਇੱਥੇ ਅਨੰਦਪੁਰ ਸਾਹਿਬ ਵਿਖੇ ਚੱਲੋ। ਉਹ ਕਹਿੰਦੇ ਕੀ ਮਾੜਾ ਲਿਖਿਆ?
ਹੁਣ ਜਿਹੜਾ ਇਹਦਾ ਮੰਤਰੀ ਸੌਂਦ ਆ ਜਾਂ ਸਾਡੇ ਉੱਥੇ ਦਾ ਐਮ ਐਲ ਏ ਆ ਜਾਂ ਹੋਰ ਜਿਹੜੇ ਹੁੰਦੇ, ਉਹ ਕਿਹੜੇ ਧਾਰਮਿਕ ਆਗੂ ਨੇ ਜੀ? ਉਹ ਕਿਹੜੇ ਧਾਰਮਿਕ ਲੋਕ ਨੇ? ਉਹ ਕਿਹੜਾ ਧਾਰਮਿਕ ਕਾਰਜ ਪ੍ਰਣਾਲੀ ਦੇ ਵਿੱਚੋਂ ਆਏ ਲੋਕ ਨੇ ਜੀ? ਉਹ
ਬੱਸਾਂ ਭੇਜਣ ਵਿੱਚ ਕੁਤਾਹੀ ਕੀਤੀ ਤਾਂ ਸਿੱਧੇ ਆਰਟੀਓ ਸਸਪੈਂਡ, ਨਾਲ ਹੀ ਸਿੱਧੀਆਂ ਕਾਰਵਾਈਆਂ ਹੋ ਰਹੀਆਂ, ਕਿਸੇ ਨੂੰ ਕੋਈ ਮਾਫੀ ਨਹੀਂ, ਜਿਹੜਾ ਪ੍ਰਬੰਧਾਂ ਦੇ ਵਿੱਚ ਕੁਤਾਹੀ ਕਰ ਰਿਹਾ ਨਾਲ ਦੀ ਨਾਲ ਕਾਰਵਾਈ।
ਗੱਲ ਕੁਝ ਵੀ ਨਹੀਂ ਹੈ ਜੀ। ਇਹਨਾਂ ਦੇ ਪਾਰਟੀ ਵਰਕਰ ਲੈ ਗਏ ਹੋਣੇ ਆ। ਇਹ ਆਪਣੇ ਪਾਰਟੀ ਵਰਕਰਾਂ ਨੂੰ ਕਹਿੰਦੇ ਆਪਣੀਆਂ ਗੱਡੀਆਂ ਖੜਾਓ, ਤੁਹਾਨੂੰ ਸਰਕਾਰੀ ਖਰਚੇ ਤੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਸਰਕਾਰੀ ਬੱਸਾਂ ਆਉਣਗੀਆਂ। ਉਹਦੀ ਬਲੀ ਚੜ੍ਹਾ ਤਾ ਵਿਚਾਰਾ ਇੱਕ ਅਫਸਰ। ਮੈਨੂੰ ਇੱਦਾਂ ਲੱਗਦਾ ਬੱਸਾਂ ਬੁੱਸਾਂ ਵਾਲੀ ਗੱਲ ਹੋਰ ਆ, ਮੈਨੂੰ ਲੱਗਦਾ ਲੀਡਰਾਂ ਦੇ ਗੱਡੀਆਂ ਗੁੱਡੀਆਂ ਦੇ ਵਿੱਚ ਤੇਲ ਨਹੀਂ ਪਿਆ। ਉਹ ਅਫਸਰ ਨੇ ਕਿਤੇ ਨਾ ਜਵਾਬ ਦੇਤਾ ਜੇਬ ਜੂਬ ਚੋਂ ਪਾਉਣ ਤੋਂ, ਉਹ ਵਿਚਾਰਾ ਝਟਕਾ ਤਾ ਇਹਨਾਂ ਨੇ, ਉਹਦੀ ਬਲੀ ਲੈ ਲਈ। ਵੈਸੇ ਅਫਸਰ ਸਾਡੇ ਗੂੰਗੇ ਨਹੀਂ ਬੋਲਦੇ ਨਹੀਂ ਹੈਗੇ, ਅਫਸਰ ਵੀ ਸੱਚ ਨਹੀਂ ਬੋਲਦੇ, ਬੋਲ ਦੇਣਾ ਚਾਹੀਦਾ ਅਫਸਰਾਂ ਨੂੰ ਵੀ ਕਿੱਡੀ ਕੁ ਗੱਲ ਹੈ, ਕੀ ਕਰ ਲੈਣਗੇ ਜੀ, ਬਸ ਬਦਲੀ ਕਰ ਦੇਣਗੇ। ਉਹ ਜਾਗਦੀ ਜ਼ਮੀਰ ਰੱਖੋ, ਸਹੁਰਿਓ ਤੁਸੀਂ ਕਿੱਧਰ ਤੁਰ ਪਏ।
ਉਹ ਖੂਬਸੂਰਤ ਦ੍ਰਿਸ਼ ਇੱਦਾਂ ਤਾਂ ਵੀ ਮੰਤਰੀ ਸਾਹਿਬ ਲੱਗੇ ਹੋਏ ਆ ਉਹਦੇ ਨਾਲ ਕਲੀ ਕਰਨ, ਆਲੇ ਦੁਆਲੇ ਛੇ ਸੱਤ ਮੋਬਾਈਲ ਲੱਗੇ ਹੋਏ ਜੀ ਉਹਨੂੰ ਰਿਕਾਰਡ ਕਰਨ, ਆਲੇ ਦੁਆਲੇ ਦਸ ਬਾਰਾਂ ਪੁਲਿਸ ਵਾਲੇ ਗੰਨਾਂ ਲੈ ਕੇ ਖੜੇ ਆ ਜੀ ਤੇ ਮੰਤਰੀ ਸਾਹਿਬ ਇਕੱਲੇ ਉੱਥੇ ਲੱਗੇ ਹੋਏ ਆ। ਇਹਨੂੰ ਸੇਵਾ ਕਹਿੰਦੇ ਆ ਜੀ। ਜੋੜੇ ਘਰ ਬਣਾਤੇ, ਉਹਨਾਂ 'ਤੇ ਵੀ ਆਈ ਪੀ ਲਿਖਿਆ ਵਾ ਤਾਂ ਵੀ ਆਈ ਪੀ ਜੋੜੇ ਘਰ ਦੇਖੇ ਤੁਸੀਂ ਕਦੇ? ਸੱਤਰ ਸਾਲਾਂ 'ਚ ਮੈਂ ਪਹਿਲੀ ਵਾਰ ਦੇਖੇ ਜੀ। ਇਹ ਧਾਰਮਿਕ ਸਮਾਗਮ ਕਰਾ ਰਹੇ ਨੇ ਜੀ, ਠੀਕ ਹੈ ਜੀ। ਡੇਢ ਦੋ ਕਿਲੋਮੀਟਰ ਅਨੰਦਪੁਰ ਸਾਹਿਬ ਤੋਂ ਪਿੱਛੇ ਗੱਡੀਆਂ ਰੋਕ ਦਿੰਦੇ ਨੇ ਲੋਕਾਂ ਦੀਆਂ ਵੀ ਇੱਥੋਂ ਪੈਦਲ ਜਾਓ ਜੀ, ਤੇ ਜਿਹੜੀ ਗੱਡੀ ਟੂੰ ਟੂੰ ਕਰਦੀ ਆਉਂਦੀ ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਤੇ ਉਹ ਨਹੀਂ ਰੁਕਦੀ ਉੱਥੇ। ਇਹ ਧਾਰਮਿਕ ਸਮਾਗਮ ਹੈ ਜੀ। ਰਫਲਾਂ ਦੇ ਪਹਿਰੇ ਦੇ ਵਿੱਚ ਲਾਲ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ ਟੂੰ ਟੂੰ ਕਰਦੇ ਆ, ਭੱਜਦੇ ਆ, ਲੋਕਾਂ ਨੂੰ ਡਰਾਉਂਦੇ ਆ, ਦਬਕਾਉਂਦੇ ਆ। ਆਹ ਹਜ਼ਾਰਾਂ ਬੰਦੇ ਪੁਲਿਸ ਦੇ ਲਾ ਕੇ ਲੋਕਾਂ ਨੂੰ ਐਂ ਤੋਰ ਰਹੇ ਨੇ ਜਿਵੇਂ ਭੇਡ ਬੱਕਰੀਆਂ ਹੁੰਦੀਆਂ ਲਾਈਨਾਂ ਦੇ ਵਿੱਚ। ਇਹ ਧਾਰਮਿਕ ਸਮਾਗਮ ਨਹੀਂ ਹੁੰਦੇ।
ਪੰਜਾਬ ਦੇ ਵਿੱਚ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਮੌਕੇ ਪੰਜਾਬ ਸਰਕਾਰ ਵੱਲੋਂ ਇੱਕ ਸੈਸ਼ਨ ਸੱਦਿਆ ਗਿਆ, ਜਿਹਦੀ ਤਿਆਰੀ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਹੈ। ਵਿਧਾਨ ਸਭਾ ਦਾ ਪੂਰਾ ਸੈਟਅਪ ਲੱਗਿਆ ਤੇ ਵਿਧਾਇਕਾਂ ਦੇ ਰਹਿਣ ਤੱਕ ਦਾ ਪ੍ਰਬੰਧ ਕੀਤਾ ਗਿਆ ਤੇ ਕਿਹਾ ਇਹ ਗਿਆ ਕਿ ਇਤਿਹਾਸਕ ਫੈਸਲੇ ਹੋਣਗੇ, ਜਿਹਦੇ ਵਿੱਚ ਲੋਕ ਵੀ ਆਉਣ, ਦਰਸ਼ਕ ਬਣ ਕੇ ਉਸ ਕਾਰਵਾਈ ਨੂੰ ਦੇਖਣ ਕਿ ਸਾਡੀ ਸਰਕਾਰ ਸਾਡੇ ਲਈ ਕੀ ਕਰ ਰਹੀ ਹੈ, ਕਿਹੜੇ ਨਵੇਂ ਇਤਿਹਾਸਕ ਫੈਸਲੇ ਸਰਕਾਰ ਦੇ ਵੱਲੋਂ ਲਏ ਜਾਂਦੇ ਆ। ਸੋ ਜਿੱਥੇ ਉੱਥੇ ਦਰਸ਼ਕ ਆਉਣੇ ਆ ਤਾਂ ਉੱਥੇ ਉਸੇ ਤਰਜ਼ ਦੇ ਉੱਤੇ ਇੱਕ ਵਿਧਾਨ ਸਭਾ ਹੋਰ ਐਕਟ ਕੀਤਾ ਗਿਆ, ਜਿਸ ਦੇ ਵਿੱਚ ਜਿੱਥੇ ਸਰਕਾਰ ਦੇ ਨੁਮਾਇੰਦਿਆਂ ਨੂੰ ਮੁਖੌਟੇ ਪਾ ਕੇ ਬਿਠਾਇਆ ਗਿਆ ਸੀ, ਦਰਸਾਇਆ ਗਿਆ ਸੀ, ਤਾਂ ਉੱਥੇ ਹੀ ਉਸ ਦੇ ਨਾਲ ਸੰਘਰਸ਼ੀ ਲੋਕ ਵੀ ਹੱਥਾਂ ਦੇ ਵਿੱਚ ਤਖਤੀਆਂ ਲੈ ਕੇ ਆਪਣੇ ਮੁੱਦੇ ਰੱਖਣ ਆਏ ਸੀ, ਦਰਸ਼ਕ ਇੱਥੇ ਵੀ ਬੈਠੇ ਸੀ। ਸੋ ਅੱਜ ਜਿਹੜੀ ਇਹ ਐਕਟ ਕੀਤਾ ਗਿਆ ਉਸ ਦੇ ਵਿੱਚੋਂ ਇੱਕ ਦਰਸ਼ਕ ਸਾਡੇ ਨਾਲ ਹੈ, ਖੁਸ਼ਇੰਦਰ ਸਿੰਘ ਜੰਡ ਸਾਹਿਬ। ਬਈ ਦਰਸ਼ਕ ਹੀ ਬਣਨਾ ਸੀ ਤਾਂ ਉੱਥੇ ਬਣ ਜਾਂਦੇ, ਇੰਨੇ ਵਧੀਆ ਥਾਂ ਦੇ ਉੱਤੇ ਇੰਨਾ ਤਕੜਾ ਸੈਟਅਪ, ਇੰਨਾ ਵਧੀਆ ਪ੍ਰਬੰਧ, ਉੱਥੇ ਪੁਲਿਸ ਵੀ ਲੱਗੀ ਹੋਣੀ ਸੀ, ਤੁਹਾਡੇ ਕੁਰਸੀਆਂ ਵੀ ਚੰਗੀ, ਸਾਰਾ ਕੁਝ ਵਧੀਆ ਸੀ, ਇੱਥੇ ਦਰਸ਼ਕ ਬਣੇ ਤੁਸੀਂ ਆ ਕੇ।
ਹਾਂਜੀ ਬਾਈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਵਾਕਈ ਸਹੀ ਗੱਲ ਆ ਤੁਹਾਡੀ ਵੀ ਦਰਸ਼ਕ ਬਣਨ ਦਾ ਜਿਹੜਾ ਨਜ਼ਾਰਾ ਉੱਥੇ ਆਉਣਾ ਉਹ ਉਰੇ ਤਾਂ ਹੈ ਨਹੀਂ ਸੀਗਾ, ਕਿਉਂਕਿ ਉੱਥੇ ਕੁਰਸੀਆਂ ਵਧੀਆ, ਉੱਥੇ ਟੈਂਟ ਵਧੀਆ, ਉੱਥੇ ਮਾਹੌਲ ਵਧੀਆ, ਉੱਥੇ ਪੁਲਿਸ ਵਧੀਆ, ਉੱਥੇ ਸਾਰਾ ਕੁਝ ਵਧੀਆ, ਪਰ ਜਿਹੜੇ ਮੁੱਦੇ ਆ ਜੀ ਉਹ ਉੱਥੇ ਨਹੀਂ ਵਧੀਆ ਹੈਗੇ, ਉਹ ਉਰੇ ਵਧੀਆ ਸੀਗੇ ਜੀ। ਅੱਜ ਜਿਹੜੇ ਉਰੇ ਮੁੱਦੇ ਸੀ ਉਹ ਹੀ ਅਸਲ ਮੁੱਦੇ ਨੇ ਪੰਜਾਬ ਦੇ। ਜਿਹੜੇ ਹੁਣ ਉੱਥੇ ਮੁੱਦੇ ਨੇ ਉਹ ਸਿਰਫ ਤੇ ਸਿਰਫ ਸਿਆਸੀ ਮਾਈਲੇਜ ਵਾਸਤੇ ਇੱਕ ਡਰਾਮਾ, ਇੱਕ ਖਾਨਾ ਪੂਰਤੀ ਆ ਵਿਧਾਨ ਸਭਾ ਦੇ ਨਾਂ ਤੇ। ਜੋ ਅਸਲ ਮੁੱਦੇ ਹੋਰ ਹੀ ਰੱਖੇ ਗਏ ਜੀ। ਮੈਂ ਮੁੱਦਿਆਂ ਕਰਕੇ ਉਰੇ ਬੈਠਾ ਥਾ।
ਡਰਾਮਾ ਕਿਉਂ ਲੱਗਦਾ ਤੁਹਾਨੂੰ? ਸਰਕਾਰ ਦਾ ਅਸਲੀ ਕੰਮ ਜਿੱਥੇ ਇੰਨੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜਿੱਤ ਕੇ ਉੱਥੇ ਪਹੁੰਚੇ ਤੇ ਲੋਕ ਕਹਿੰਦੇ ਉਹਨਾਂ ਦੇ ਨਾਲ ਆ, ਲੋਕ ਉਹਨਾਂ ਤੇ ਮਾਣ ਕਰਦੇ ਆ, ਤੇ ਉਹ ਤੁਹਾਨੂੰ ਡਰਾਮਾ ਕਿਉਂ ਲੱਗਦਾ?
ਤੁਸੀਂ ਜਿੰਨੇ ਵੀ ਆ ਪਿਛਲੇ ਚੌਂ ਸਾਲਾਂ ਦੇ ਵਿੱਚ, ਚਾਰ ਸਾਲਾਂ ਦੇ ਵਿੱਚ ਵਿਧਾਨ ਸਭਾ ਦੇ ਸੈਸ਼ਨ ਹੋਏ, ਉਹਨਾਂ ਵਿੱਚ ਸਿਵਾਏ ਡਰਾਮੇਬਾਜ਼ੀ ਤੋਂ ਹੋਇਆ ਜੀ ਕੁਛ?
ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲਦਾ, ਵਿਰੋਧੀ ਧਿਰ ਤੇ ਰੂਲਿੰਗ ਧਿਰ, ਰਾਜ ਕਰਦੀ ਧਿਰ, ਇਹ ਦੋਏ ਆਪਸ ਦੇ ਵਿੱਚ ਕਿਵੇਂ ਪੈਂਦੇ ਟੁੱਟ ਟੁੱਟ ਕੇ ਇੱਕ ਦੂਜੇ ਨੂੰ ਮਿਹਣੋ ਮਿਹਣੀ, ਜਿਵੇਂ ਨਾ ਕਿਤੇ ਨਾਨਕਾ ਮੇਲ ਤੇ ਦਾਦਕਾ ਮੇਲ ਨਹੀਂ ਇਕੱਠਾ ਹੋਇਆ ਹੁੰਦਾ ਵੀ ਸਿੱਠਣੀਆਂ ਦਿੰਦੇ ਆ, ਐਵੇਂ ਤਾਂ ਉੱਥੇ ਸਿੱਠਣੀਆਂ ਦਿੰਦੇ ਆ, ਉਹ ਤੇ ਬਾਅਦ ਜੱਫੀਆਂ ਪਾ ਕੇ ਫੋਟੋ ਖਿਚਾਉਂਦੇ ਹੁੰਦੇ ਆ।
ਤੁਹਾਨੂੰ ਖੂਬਸੂਰਤੀ ਨਹੀਂ ਲੱਗਦੀ ਇਹ ਲੋਕਤੰਤਰ ਦੀ ਵੀ ਹਾਂ ਜੇ ਵਿਰੋਧੀ ਧਿਰ ਨਹੀਂ ਹੋਊਗੀ, ਜੇ ਇਹ ਮਿਹਣੋ ਮਿਹਣੀ ਨਹੀਂ ਹੋਣਗੇ ਤਾਂ ਲੋਕਤੰਤਰ ਹੀ ਨਹੀਂ ਚੱਲੂਗਾ?
ਮੈਂ ਕਹਿੰਦਾ ਵੀ ਇਸ ਤੋਂ ਵੱਡੀ ਬਦਸੂਰਤੀ ਕੋਈ ਨਹੀਂ ਹੈਗੀ ਜੀ ਲੋਕਤੰਤਰ ਦੀ। ਜਿਹੜੀਆਂ ਸਿੱਠਣੀਆਂ ਦਿੰਦੇ ਆ ਉਹ ਪੰਜਾਬ ਦੇ ਮੁੱਦਿਆਂ ਦੀ ਥੋੜ੍ਹਾ ਜੀ। ਉਹ ਕੀ ਆ, ਕਿਸੇ ਦੀ ਘਰ ਵਾਲੀ ਕਿਵੇਂ ਬੋਲਦੀ ਆ, ਕਿਸੇ ਨੇ ਕਿੱਦਾਂ ਦੇ ਕੱਪੜੇ ਪਾਏ ਵੇ ਆ, ਕਿਸੇ ਨੇ ਕੀ ਪਜਾਮੀ ਪਾਈ ਹੋਈ ਆ, ਤੇ ਜਿਹੜਾ ਮੁੱਦਾ ਹੈ ਉਹਨੂੰ ਕਿਵੇਂ ਕਹਿ ਰਹੇ ਆ, ਬਹਿ ਜਾ ਬਹਿ ਜਾ ਬਹਿ ਜਾ, ਫਾਈਲ ਟੇਬਲ ਤੇ ਪਈ ਆ ਬੱਸਾਂ ਦੀ ਬਾਡੀਆਂ ਵਾਲੀ, ਤੇ ਕਾਗਜ਼ਾਂ ਦੇ ਵਿੱਚ ਏਜੰਡੇ 'ਚੋਂ ਮੁੱਦਾ ਹੈ ਨਹੀਂ। ਤਾਂ ਸਿਰਫ ਇੱਕ ਡਿਕਟੇਟਰਸ਼ਿਪ ਵਾਂਗੂ ਵੀ ਬੈਠ ਬਈ, ਮੁੱਖ ਮੰਤਰੀ ਸਾਹਿਬ ਕਹਿ ਰਹੇ ਤੇ ਤੇ ਜੇ ਉਹਨਾਂ ਨੂੰ ਪਤਾ ਹੈ ਵੀ ਮੇਰੇ ਟੇਬਲ ਤੇ ਫਾਈਲ ਪਈ ਆ, ਫਿਰ ਉਹ ਮੁੱਦਾ ਕਿਉਂ ਨਹੀਂ ਸੀ ਵਿਧਾਨ ਸਭਾ ਦੇ ਵਿੱਚ? ਤਾਂ ਲੱਗਦਾ ਵੀ ਉਹ ਡਰਾਮੇਬਾਜ਼ੀ ਹੈ ਜੀ। ਤਾਂ ਮੈਂ ਕਹਿੰਦਾ ਵੀ ਉੱਥੇ ਸਵਾਦ ਨਹੀਂ ਆਉਂਦਾ ਹੈਗਾ ਜੀ ਉਹ ਡਰਾਮਾਬਾਜ਼ੀ ਦੇ ਕੇ। ਹੁਣ ਤਾਂ ਜੀ ਬੋਰ ਹੋਣ ਲੱਗ ਗਏ। ਹੁਣ ਤਾਂ ਨਾ ਇੱਕੋ ਜਿਹੀ ਚੀਜ਼ਾਂ, ਚਿਹਰੇ ਬਸ ਬਦਲ ਜਾਂਦੇ ਆ। ਜਿਹੜੇ ਖੱਬੇ ਪਾਸੇ ਬੈਠੇ ਹੁੰਦੇ ਉਹ ਸੱਜੇ ਪਾਸੇ ਆ ਜਾਂਦੇ ਆ, ਜਿਹੜੇ ਸੱਜੇ ਹੁੰਦੇ ਆ ਉਹ ਖੱਬੇ ਪਾਸੇ ਹੁੰਦੇ ਆ। ਜਿਹੜੇ ਹੁਣ ਆ ਨਵੇਂ ਵੀ ਆਏ ਆ, ਇਹ ਵੀ ਕੌਣ ਸੀਗੇ ਜੀ? ਦੂਸਰੀਆਂ ਪਾਰਟੀਆਂ ਦੇ ਵੀ ਦੋ ਨੰਬਰ, ਤਿੰਨ ਨੰਬਰ ਜਾਂ ਚਾਰ ਨੰਬਰ ਲਾਈਨ ਦੇ ਲੀਡਰ ਤੇ ਉਹੀ ਉੱਧਰ ਸ਼ਿਫਟ ਹੋ ਗਏ ਜੀ, ਉਹੀ ਉੱਧਰ ਤੋਂ ਬਣੇ ਹੋਏ ਨੇ। ਉਹ ਅਮਨ ਅਰੋੜਾ ਕਹੇ ਪਿੱਛੇ ਬਿਆਨ ਕੀ ਦਿੱਤਾ ਸੀ ਵਿਧਾਨ ਸਭਾ ਦੇ ਵਿੱਚ, ਅਮਨ ਅਰੋੜਾ ਕਹਿੰਦਾ ਕਹਿੰਦਾ ਖਹਿਰਾ ਸਾਹਿਬ ਤਾਂ ਤਾਂ ਔਖੇ ਨੇ ਕਿਉਂਕਿ ਇਹ ਉੱਧਰ ਦੀ ਉੱਧਰ ਹੀ ਰਹਿ ਗਏ, ਅਸੀਂ ਉੱਧਰ ਤੋਂ ਇੱਧਰ ਆ ਗਏ। ਇਸ ਤੋਂ ਵੱਧ ਲੋਕਤੰਤਰ ਦੀ ਬਦਸੂਰਤੀ ਹੋਰ ਕਿਆ ਹੋ ਸਕਦੀ ਹੈ ਜੀ? ਇਸ ਚੀਜ਼ ਵਾਸਤੇ ਵਿਧਾਨ ਸਭਾ ਦਾ ਸੱਤਰ ਬੁਲਾਇਆ ਜਾਂਦਾ ਜੀ। ਇਹ ਲੋਕਾਂ ਦੇ ਮੁੱਦੇ ਨਹੀਂ ਹੈ ਬਾਈ ਜੀ ਇਹ। ਤਾਂ ਕਹਿੰਦਾ ਮੈਂ ਵੀ ਉਹ ਡਰਾਮੇਬਾਜ਼ੀ ਹੈ।
ਤੁਸੀਂ ਫਿਰ ਕਿਉਂ ਬੁਲਾਇਆ ਇੱਥੇ ਵਿਧਾਨ ਸਭਾ ਦਾ ਸੈਟਅਪ ਇਹ ਤੋਂ ਕਿਉਂ ਲਾਇਆ ਇੱਥੇ?
ਇਹ ਤਾਂ ਲਾਇਆ ਗਿਆ ਵੀ ਅਸੀਂ ਦੱਸ ਦਈਏ ਇੱਕ ਵਾਰ ਸਰਕਾਰ ਨੂੰ, ਉਹਨਾਂ ਦਾ ਸੈਸ਼ਨ ਚੱਲਣ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਦੱਸ ਦਈਏ ਵੀ ਪੰਜਾਬ ਦੇ ਆਹ ਮੁੱਦੇ ਅਸਲ ਨੇ, ਜਿਹੜੀ ਤੁਸੀਂ ਡਰਾਮੇਬਾਜ਼ੀ ਕਰਨੀ ਆ, ਜਿਹਦੇ ਵਾਸਤੇ ਤੁਸੀਂ ਕਰੋੜਾਂ ਰੁਪਈਆ ਖਰਚ ਕਰਤਾ। ਮੁੱਖ ਮੰਤਰੀ ਹਰ ਇੱਕ ਖੰਭੇ 'ਤੇ ਟੰਗਿਆ ਵਾ, ਕਿਤੇ ਡੇਕ 'ਤੇ ਟੰਗਿਆ ਵਾ, ਕਿਤੇ ਅੰਬ 'ਤੇ ਟੰਗਿਆ ਵਾ, ਕਿਤੇ ਕਿੱਕਰ 'ਤੇ ਟੰਗਿਆ ਟੰਗਿਆ ਵਾ ਮੁੱਖ ਮੰਤਰੀ ਨੂੰ। ਉਹ ਬਹੁਤ ਪੋਜਕ ਬਣਾਇਆ ਵਾ ਇੱਦਾਂ, ਕਰੋੜਾਂ ਰੁਪਈਏ ਦੇ ਪੋਸਟਰ ਲਾਤੇ ਜੀ ਉੱਥੇ।
ਉਹ ਕਹਿੰਦੇ ਸੱਦਾ ਨਹੀਂ ਦੇਣਾ ਲੋਕਾਂ ਨੂੰ ਜੀ ਸਾਰੇ ਪੰਜਾਬ ਚੋਂ ਵੀ ਆਓ ਸ਼ਤਾਬਦੀ ਨੂੰ ਨਤਮਸਤਕ ਹੋਈਏ ਜੀ, ਪਹੁੰਚੀਏ ਇੱਥੇ ਅਨੰਦਪੁਰ ਸਾਹਿਬ ਵਿਖੇ ਚੱਲੋ। ਉਹ ਕਹਿੰਦੇ ਕੀ ਮਾੜਾ ਲਿਖਿਆ, ਸਾਰੇ ਪੰਜਾਬ ਨੂੰ ਸੱਦਾ ਹੀ ਦਿੱਤਾ ਅਸੀਂ ਵੀ ਆਓ ਆਪਣੇ ਸ਼ਹੀਦਾਂ ਨੂੰ ਨਤਮਸਤਕ ਹੋਈਏ।
ਯੂਰਪ ਦੇ ਨਾ ਇੱਕ ਬਹੁਤ ਬੜੇ ਸਿਆਸੀ ਤੌਰ ਤੇ ਲੇਖਕਾਰ ਹੋਏ ਨੇ ਜੀ, ਉਹਨਾਂ ਨੇ ਇੱਕ ਗੱਲ ਕਹੀ ਆ ਵੀ ਜਦੋਂ ਸਿਆਸੀ ਆਗੂ ਆ ਜਿਹੜਾ, ਪੋਲੀਟੀਸ਼ੀਅਨ ਆ ਜਿਹੜਾ, ਜਦੋਂ ਉਹ ਧਰਮ ਦੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕਰਨ ਲੱਗ ਜਾਵੇ ਜਾਂ ਧਾਰਮਿਕ ਬਿਆਨ ਦੇਣ ਲੱਗ ਜਾਵੇ, ਤਾਂ ਸਮਝ ਲਓ ਉਸ ਦੇਸ਼ ਦੇ ਵਿੱਚ ਲੋਕਤੰਤਰ ਦਾ ਘਾਣ ਹੋਣਾ ਸ਼ੁਰੂ ਹੋ ਗਿਆ ਜੀ।
ਤੁਹਾਨੂੰ ਲੱਗਦਾ ਇਹ ਆਪਣੇ ਇੱਥੇ ਪੰਜਾਬ 'ਚ ਦੇਖੀਏ ਜੀ?
ਹਾਂਜੀ, ਦੇਖਿਆ ਜੀ। ਮੈਂ ਚਮਕੌਰ ਸਾਹਿਬ ਦਾ ਇੱਕ ਵਰਤਾਂਤ ਤੁਹਾਡੇ ਨਾਲ ਸਾਂਝਾ ਕਰ ਦਿੰਦਾ। ਜਿਹੜੀ ਉੱਥੇ ਸਾਡੇ ਨਗਰ ਕੀਰਤਨ ਆ ਰਹੇ ਨੇ, ਹਰ ਇੱਕ ਜਗ੍ਹਾ ਤੋਂ ਲੋਕ ਲੈ ਕੇ ਆ ਰਹੇ ਨਗਰ ਕੀਰਤਨ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਨੁਮਾਈ ਦੇ ਹੇਠ ਆ ਰਹੇ ਨੇ। ਤੇ ਉਹਨਾਂ ਦਾ ਆਉਣਾ ਕਿੱਥੇ ਬਣਦਾ? ਜਿੱਥੇ ਗੁਰੂ ਇਤਿਹਾਸ ਨਾਲ ਜੁੜੇ ਹੋਏ ਗੁਰੂ ਘਰ ਨੇ, ਸਥਾਨ ਨੇ, ਉੱਥੇ ਆਉਣਾ ਬਣਦਾ ਜੀ।
ਜਿਹੜਾ ਸਰਕਾਰ ਲੈ ਕੇ ਆਈ ਉਹਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ, ਮੈਂ ਉਹਦੀ ਗੱਲ ਕਰ ਰਿਹਾ। ਹੁਣ ਇੱਕ ਸਰਕਾਰ ਲੈ ਕੇ ਆਈ ਨਗਰ ਕੀਰਤਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਦੇ ਵਿੱਚ ਹੈ, ਪੰਜ ਨਿਸ਼ਾਨਚੀ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਆ ਰਿਹਾ, ਤੇ ਉਹ ਸਾਡੇ ਚਮਕੌਰ ਸਾਹਿਬ ਪਹੁੰਚਦਾ। ਸਾਡੇ ਚਮਕੌਰ ਸਾਹਿਬ ਜਿਹੜਾ ਮੇਨ ਰੋਡ ਤੇ ਘੋੜੇ ਵਾਲਾ ਚੌਂਕ ਵੱਜਦਾ, ਉੱਥੇ ਸਬਜ਼ੀ ਦੀਆਂ ਦੁਕਾਨਾਂ, ਉੱਥੇ ਤੋਂ ਅਰਦਾਸ ਕਰਕੇ ਸਿੱਧਾ ਅੱਗੇ ਰੋਪੜ ਨੂੰ ਤੁਰ ਪਿਆ ਅਨੰਦਪੁਰ ਸਾਹਿਬ ਵਾਸਤੇ। ਚਮਕੌਰ ਸਾਹਿਬ ਦੇ ਵਿੱਚ ਜਿਹੜਾ ਸ਼ਹੀਦਾਂ ਦਾ ਸਥਾਨ ਹੈ, ਜਿੱਥੇ ਗੁਰੂ ਸਾਹਿਬ ਦੇ ਤਿੰਨ ਨਾਦੀ ਪੁੱਤਰ, ਦੋ ਨਾਦੀ ਪੁੱਤਰ, ਤਿੰਨ ਨਾਦੀ ਤੇ ਦੋ ਬਿੰਦੀ ਤੇ ਬਾਕੀ ਗੁਰੂ ਦੇ ਸਿੱਖ ਉੱਥੇ ਸ਼ਹੀਦ ਹੋਏ ਜੀ। ਦੋ ਬਿੰਦੀ ਪੁੱਤਰ ਮਤਲਬ ਗੁਰੂ ਸਾਹਿਬ ਦੇ ਸਾਹਿਬਜ਼ਾਦੇ, ਨਾਦੀ ਪੁੱਤਰ ਮਤਲਬ ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਤੇ ਬਾਕੀ ਗੁਰੂ ਸਾਹਿਬ ਦੇ ਸਿੱਖ, ਉਹ ਸ਼ਹੀਦ ਹੁੰਦੇ ਆ। ਉਸ ਸਥਾਨ ਤੇ ਤਾਂ ਨਤਮਸਤਕ ਨਹੀਂ ਹੋਣ ਗਿਆ ਜੀ। ਉਹ ਐਮ ਐਲ ਏ ਤੋਂ ਸਰੋਪੇ ਪਵਾ ਕੇ ਉਹ ਨਗਰ ਕੀਰਤਨ ਸੜਕੋਂ ਸੜਕੀ ਬਾਰੇ ਬਾਰ ਆ ਗਿਆ ਜੀ। ਚਮਕੌਰ ਸਾਹਿਬ ਸ਼ਹਿਰ ਦੇ ਵਿੱਚ ਤਾਂ ਵੜੇ ਨਹੀਂ ਉਹ।
ਤੁਹਾਨੂੰ ਰੋਸ ਹੈ ਇਸ ਗੱਲ ਦਾ?
ਰੋਸ ਬਾਈ ਜੀ, ਇਸ ਤੋਂ ਵੱਡਾ ਡਰਾਮਾ ਕੀ ਹੋ ਸਕਦਾ ਜੀ? ਇਸ ਤੋਂ ਵੱਡਾ ਦੁੱਖ ਦੀ ਗੱਲ ਕੀ ਹੋ ਸਕਦੀ ਹੈ? ਜੇ ਹੁਣ ਅਸੀਂ ਇਹਦੇ ਬਾਰੇ ਬੋਲਦੇ ਹਾਂ, ਫਿਰ ਕਹਿਣਗੇ ਵੀ ਤੁਹਾਡਾ ਤਾਂ ਕੰਮ ਇਹੀ ਆ, ਤੁਸੀਂ ਤਾਂ ਸਰਕਾਰ ਨੂੰ ਨਿੰਦਣਾ ਹੀ ਹੈ ਜੀ। ਤੁਸੀਂ ਤਾਂ
ਉਹ ਕਹਿੰਦੇ ਅਸੀਂ ਧਾਰਮਿਕ ਸ਼ਖਸੀਅਤਾਂ ਤੋਂ ਸਲਾਹਾਂ ਲੈ ਕੇ ਇਹ ਪ੍ਰੋਗਰਾਮ ਉਲੀਕੇ ਆ, ਕੋਈ ਆਪਣੇ ਆਪ ਨਹੀਂ ਉਲੀਕਤੇ। ਅਸੀਂ ਬਹੁਤ ਬੰਦੇ ਸੱਦੇ, ਉਹਨਾਂ ਤੋਂ ਪੁੱਛਿਆ, ਉਹ ਸਲਾਹਾਂ ਲੈ ਕੇ ਫੇਰ ਅਸੀਂ ਕਰ ਰਹੇ ਹਾਂ। ਸਾਡੇ 'ਚ ਗਲਤੀ ਐਵੇਂ ਕਿਵੇਂ ਕੱਢ ਦੋਗੇ? ਤੁਸੀਂ ਤਾਂ ਆਪ ਹੀ ਚੱਕ ਦਿੰਦੇ ਹੋ ਸਾਰਾ ਕੁਝ ਜੋ ਕਰਦੇ ਹੋ, ਅਸੀਂ ਸਲਾਹਾਂ ਲੈ ਕੇ ਕਰਦੇ ਹਾਂ।
ਹੁਣ ਜਿਹੜਾ ਇਹਨਾਂ ਦਾ ਮੰਤਰੀ ਸੌਂਦ ਆ ਜਾਂ ਸਾਡੇ ਉੱਥੇ ਦਾ ਐਮ ਐਲ ਏ ਆ ਜਾਂ ਹੋਰ ਜਿਹੜੇ ਨੇ, ਉਹ ਕਿਹੜੇ ਧਾਰਮਿਕ ਆਗੂ ਨੇ ਜੀ? ਉਹ ਕਿਹੜੇ ਧਾਰਮਿਕ ਲੋਕ ਨੇ? ਉਹ ਕਿਹੜਾ ਧਾਰਮਿਕ ਕਾਰਜ ਪ੍ਰਣਾਲੀ ਦੇ ਵਿੱਚੋਂ ਆਏ ਲੋਕ ਨੇ ਜੀ? ਉਹ ਉਹ ਉੱਥੇ ਅਰਦਾਸ ਕਰਕੇ ਬਾਹਰੋਂ ਬਾਹਰ ਤੋਰਤਾ। ਇਹ ਰਹਿਤ ਮਰਿਆਦਾ ਜੀ? ਇਹ ਨਗਰ ਕੀਰਤਨ ਦੀ ਰਹਿਤ ਮਰਿਆਦਾ ਨਹੀਂ ਹੈ ਜੀ। ਮੈਂ ਤੁਹਾਨੂੰ ਦੱਸਿਆ ਨਹੀਂ, ਇਹ ਸਾਰਾ ਕੁਝ ਡਰਾਮਾ ਚੱਲ ਰਿਹਾ। ਜਿਹੜਾ ਉਰੇ ਵੀ ਇਹਨਾਂ ਨੇ ਸਦਨ ਬੁਲਾਇਆ, ਇਹ ਵੀ ਡਰਾਮਾ ਸਿਰਫ ਤੇ ਸਿਰਫ ਇੱਕ ਦਿਖਾਉਣ ਵਾਸਤੇ ਹੈ। ਇਹ ਦਖਲਅੰਦਾਜ਼ੀ ਹੁਣ ਧਰਮਾਂ ਦੇ ਵਿੱਚ ਵੜ ਗਈ। ਇਹੀ ਕੰਮ ਸੰਘ ਕਰ ਰਿਹਾ, ਇਹੀ ਸੈਂਟਰ ਦੇ ਵਿੱਚ ਹੋ ਰਿਹਾ। ਉਹ ਉਹ ਵੀ ਧਰਮ ਦੀ ਗੱਲ ਕਰਦੇ ਆ, ਉਹ ਵੀ ਦੱਸਦੇ ਵੀ ਕਿਆ ਖਾਣਾ, ਕਿਆ ਪੀਣਾ, ਕਿਹੜਾ ਪਸ਼ੂ ਰੱਖਣਾ, ਕਿਹੜਾ ਨਹੀਂ ਰੱਖਣਾ, ਉਹ ਚੱਲਦਾ। ਸੇਮ ਉਹੀ ਸੇਮ ਉਹੀ ਸਾਈਕੀ ਇਹਨਾਂ ਦੀ ਹੈ। ਏ ਤੇ ਬੀ ਟੀਮ ਦੋਹੇ ਰਲ ਕੇ ਲੱਗੀ ਹੋਈ ਨੇ ਕਰਨ।
ਉਹ ਕਹਿੰਦੇ ਅਸੀਂ ਤਾਂ ਇੰਨੇ ਸਟ੍ਰਿਕਟਲੀ ਇੱਥੇ ਕੰਮ ਕਰ ਰਹੇ ਹਾਂ ਵੀ ਜੇ ਬੱਸਾਂ ਭੇਜਣ ਵਿੱਚ ਕੁਤਾਹੀ ਕੀਤੀ ਤਾਂ ਸਿੱਧੇ ਆਰਟੀਓ ਸਸਪੈਂਡ, ਨਾਲ ਹੀ ਸਿੱਧੀਆਂ ਕਾਰਵਾਈਆਂ ਹੋ ਰਹੀਆਂ, ਕਿਸੇ ਨੂੰ ਕੋਈ ਮਾਫੀ ਨਹੀਂ, ਜਿਹੜਾ ਪ੍ਰਬੰਧਾਂ ਦੇ ਵਿੱਚ ਕੁਤਾਹੀ ਕਰ ਰਿਹਾ ਨਾਲ ਦੀ ਨਾਲ ਕਾਰਵਾਈ।
ਭਾਜੀ ਮੈਂ ਨਾ ਇਹ ਪਹਿਲੀ ਵਾਰ ਦੇਖ ਰਿਹਾ ਜੀ ਚੀਜ਼। ਸਿਆਸੀ ਰੈਲੀਆਂ ਵਾਸਤੇ ਤਾਂ ਬੱਸਾਂ ਭੇਜ ਕੇ ਲੋਕ ਬੁਲਾਏ ਜਾਂਦੇ ਤੇ ਕਰਦੇ ਤੇ ਕਦੇ ਸੰਗਤ ਵੀ ਇੱਦਾਂ ਆਉਂਦੀ ਹੁੰਦੀ ਹੈ ਜੀ? ਸੰਗਤ ਕਿਹਨੂੰ ਕਹਿੰਦੇ ਜੀ?
ਇਹ ਸਹੂਲਤ ਨਹੀਂ ਲੱਗਦੀ ਸੰਗਤ ਲਈ ਤੁਹਾਨੂੰ ਵੀ ਸਹੂਲਤ ਵਾਸਤੇ ਬੱਸਾਂ ਭੇਜੀਆਂ ਵੀ ਭਾਈ ਆਓ ਨਤਮਸਤਕ ਹੋ, ਦਰਸ਼ਨ ਕਰੋ ਜੀ।
ਤੇ ਇਹਦਾ ਮਤਲਬ ਜਿੱਥੋਂ ਜਿੱਥੋਂ ਬੱਸਾਂ ਭੇਜੀਆਂ, ਇਹਦਾ ਮਤਲਬ ਉੱਥੋਂ ਪਹਿਲਾਂ ਟਰਾਂਸਪੋਰਟ ਹੈ ਨਹੀਂ, ਇਹੀ ਮਤਲਬ ਹੋਇਆ ਨਾ ਜੀ। ਇਹਦਾ ਮਤਲਬ ਇਹ ਹੈ ਵੀ ਟਰਾਂਸਪੋਰਟ ਦਾ ਜਿਹੜਾ ਸਾਡਾ ਸਟਰਕਚਰ ਆ, ਉਹ ਪ੍ਰੋਪਰ ਕੰਮ ਨਹੀਂ ਕਰ ਰਿਹਾ, ਸਾਡੇ ਕੋਲ ਘਾਟ ਆ, ਸਾਡੇ ਕੋਲ ਕਮੀ ਆ। ਤੇ ਠੀਕ ਹੈ, ਤੁਸੀਂ ਦੋ ਚੌਂ ਦਿਨਾਂ ਵਾਸਤੇ ਤਾਂ ਲੋਕਾਂ ਨੂੰ ਬੁਲਾ ਲਿਆ ਬੱਸਾਂ ਭੇਜ ਕੇ, ਤੇ ਉਸ ਤੋਂ ਬਾਅਦ ਜਿਹਨੇ ਅਨੰਦਪੁਰ ਸਾਹਿਬ ਆਉਣਾ, ਉਹ ਸਾਢੇ ਤਿੰਨ ਸੌ ਸਾਲਾ ਗੁਰੂ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ ਅਸੀਂ, ਤੇ ਇਹ ਦੋ ਤਿੰਨ ਦਿਨਾਂ ਵਾਸਤੇ ਬੱਸਾਂ ਭੇਜਤੀਆਂ, ਉਸ ਤੋਂ ਬਾਅਦ ਲੋਕਾਂ ਨੇ ਆਉਣਾ ਨਹੀਂ ਸੰਗਤ ਨੇ, ਉਹ ਕਿਵੇਂ ਆਉਣਗੇ ਜੀ ਫਿਰ? ਦੂਰ ਦੁਰਾਡੇ ਤੋਂ ਆਉਣਾ ਜੀ, ਗੱਲ ਕੁਝ ਵੀ ਨਹੀਂ ਹੈ ਜੀ। ਇਹਨਾਂ ਦੇ ਪਾਰਟੀ ਵਰਕਰ ਲੈ ਗਏ ਹੋਣੇ ਆ, ਇਹ ਆਪਣੇ ਪਾਰਟੀ ਵਰਕਰਾਂ ਨੂੰ ਕਹਿੰਦੇ ਆਪਣੀਆਂ ਗੱਡੀਆਂ ਖੜਾਓ, ਤੁਹਾਨੂੰ ਸਰਕਾਰੀ ਖਰਚੇ ਤੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਸਰਕਾਰੀ ਬੱਸਾਂ ਆਉਣਗੀਆਂ। ਉਹਦੀ ਬਲੀ ਚੜ੍ਹਾ ਤਾ ਵਿਚਾਰਾ ਇੱਕ ਅਫਸਰ। ਮੈਂ ਉਹ ਅਫਸਰ ਨੂੰ ਮਿਲਿਆ ਜੀ, ਉਸ ਅਫਸਰ ਦੀ ਕਾਰਜ ਪ੍ਰਣਾਲੀ ਅਸੀਂ ਦੇਖੀ ਆ, ਸਾਡੇ ਦਰਿਆ ਦੇ ਬੰਨਾਂ ਤੇ ਉਹ ਸਾਡੇ ਉੱਥੇ ਕੋਆਰਡੀਨੇਟਰ ਦਾ ਕੰਮ ਕੀਤਾ, ਠੀਕ ਅਫਸਰ ਸੀਗਾ ਉਹ, ਉਹਨੂੰ ਕੰਮ ਕਰਨ ਦਾ ਬੜਾ ਤਰੀਕਾ, ਬੜਾ ਸਾਊ ਅਫਸਰ ਸੀਗਾ ਜੀ। ਮੈਂ ਤਾਂ ਜਦੋਂ ਉਹਦੀ ਖਬਰ ਪੜ੍ਹੀ, ਮੈਂ ਤਾਂ ਹੈਰਾਨ, ਮੈਂ ਇਹ ਵੀ ਚੰਡਤਾ ਮੈਂ ਵੀ ਇਹ ਕਿਤੇ ਨਾ ਕਿਤੇ ਅਸਲ ਦੇ ਵਿੱਚ ਰੌਲਾ ਕੁਝ ਹੋਰ ਹੈ ਜੀ। ਮੈਨੂੰ ਇੱਦਾਂ ਲੱਗਦਾ ਬੱਸਾਂ ਬੁੱਸਾਂ ਵਾਲੀ ਗੱਲ ਹੋਰ ਹੈ, ਮੈਨੂੰ ਲੱਗਦਾ ਲੀਡਰਾਂ ਦੇ ਗੱਡੀਆਂ ਗੁੱਡੀਆਂ ਦੇ ਵਿੱਚ ਤੇਲ ਨਹੀਂ ਪਿਆ, ਉਹ ਅਫਸਰ ਨੇ ਕਿਤੇ ਨਾ ਜਵਾਬ ਦੇਤਾ ਜੇਬ ਜੂਬ ਚੋਂ ਪਾਉਣ ਤੋਂ, ਉਹ ਵਿਚਾਰਾ ਝਟਕਾਤਾ ਇਹਨਾਂ ਨੇ, ਉਹਦੀ ਬਲੀ ਲੈ ਲਈ, ਹੋਰ ਕੁਝ ਨਹੀਂ ਹੈਗਾ ਜੀ। ਦੇਖਿਓ ਤੁਸੀਂ ਬਾਅਦ ਵਿੱਚ ਡਰਾਮਾ ਨਿਕਲਿਆ ਹੋਊਗਾ। ਵੈਸੇ ਅਫਸਰ ਸਾਡੇ ਗੂੰਗੇ ਨਹੀਂ ਬੋਲਦੇ ਨਹੀਂ ਹੈਗੇ, ਅਫਸਰ ਵੀ ਸੱਚ ਨਹੀਂ ਬੋਲਦੇ, ਬੋਲ ਦੇਣਾ ਚਾਹੀਦਾ ਅਫਸਰਾਂ ਨੂੰ ਵੀ ਕਿੱਡੀ ਕੁ ਗੱਲ ਹੈ, ਕੀ ਕਰ ਲੈਣਗੇ ਜੀ, ਬਸ ਬਦਲੀ ਕਰ ਦੇਣਗੇ। ਉਹ ਜਾਗਦੀ ਜ਼ਮੀਰ ਰੱਖੋ, ਸਹੁਰਿਓ ਤੁਸੀਂ ਕਿੱਧਰ ਤੁਰ ਪਏ।
ਸਾਰੇ ਕੰਮਾਂ ਨੂੰ ਨਿੰਦੀ ਜਾਂਦੇ ਹੋ, ਕੋਈ ਚੰਗਾ ਵੀ ਲੱਗਿਆ? ਮੰਤਰੀ ਸਾਹਿਬ ਇੱਥੇ ਸਾਰੀਆਂ ਰਾਤਾਂ ਨੂੰ ਘੁੰਮਦੇ ਰਹਿੰਦੇ ਆ, ਵੀਡੀਓ ਵੀ ਨਾਲ ਦੀ ਨਾਲ ਪਾਉਂਦੇ ਰਹਿੰਦੇ ਵੀ ਦੇਖੋ ਅਸੀਂ ਸੇਵਾ 'ਚ ਲੱਗੇ ਹੋਏ ਆ, ਦੇਖੋ ਸੜਕਾਂ ਕਿੰਨੀਆਂ ਵਧੀਆ, ਦੇਖੋ ਲਾਈਟਾਂ ਲੱਗੀਆਂ ਹੋਈਆਂ, ਸਜਾਇਆ ਪਿਆ ਅਨੰਦਪੁਰ ਸਾਹਿਬ, ਉਹ ਸਾਰਾ ਕੁਝ ਦਿਖਾਉਂਦੇ ਆ।
ਬਿਲਕੁਲ ਠੀਕ ਹੈ ਜੀ। ਮੈਂ ਉਹਨਾਂ ਦੀ ਇੱਕ ਵੀਡੀਓ ਦੇਖੀ, ਉਹਨਾਂ ਇੱਕ ਦਰਖਤ ਨੂੰ ਕਲੀ ਲੱਗੇ ਹੋਏ ਤੇ ਕਰਨ ਆਪ ਲੱਗੇ ਹੋਏ ਆ, ਤੇ ਬੜਾ ਖੂਬਸੂਰਤ ਦ੍ਰਿਸ਼ ਤਾ, ਜੇ ਤੁਸੀਂ ਕਹੋ ਤਾਂ ਮੈਂ ਮਾੜਾ ਦੱਸ ਦਿੰਦਾ। ਉਹ ਖੂਬਸੂਰਤ ਦ੍ਰਿਸ਼ ਇੱਦਾਂ ਤਾਂ ਵੀ ਮੰਤਰੀ ਸਾਹਿਬ ਲੱਗੇ ਹੋਏ ਆ ਉਹਦੇ ਨਾਲ ਕਲੀ ਕਰਨ, ਆਲੇ ਦੁਆਲੇ ਛੇ ਸੱਤ ਮੋਬਾਈਲ ਲੱਗੇ ਹੋਏ ਆ ਜੀ ਉਹਨੂੰ ਰਿਕਾਰਡ ਕਰਨ, ਆਲੇ ਦੁਆਲੇ ਦਸ ਬਾਰਾਂ ਪੁਲਿਸ ਵਾਲੇ ਗੰਨਾਂ ਲੈ ਕੇ ਖੜੇ ਆ ਜੀ, ਤੇ ਮੰਤਰੀ ਸਾਹਿਬ ਇਕੱਲੇ ਉੱਥੇ ਲੱਗੇ ਹੋਏ ਆ। ਇਹਨੂੰ ਸੇਵਾ ਕਹਿੰਦੇ ਆ ਜੀ।
ਕੀ ਪਤਾ ਕਲੀ ਬਹੁਤ ਸੋਹਣੀ ਕਰਦੇ ਹੋਣ, ਜਿਹੜੀ ਕੈਮਰਿਆਂ ਦੀ ਅੱਖ 'ਚ ਰਿਕਾਰਡ ਹੋਣੀ ਬਣਦੀ ਸੀ।
<laughs> ਫਿਰ ਇੱਥੋਂ ਹੀ ਪਤਾ ਲੱਗਦਾ ਜੀ ਹੁਣ ਵੀ ਕਿੰਨੇ ਕੁ ਮੈਚੁਰ ਨੇ ਇਹ ਲੋਕ। ਮਤਲਬ ਇਹ ਸੇਵਾ ਜੀ। ਇਹ ਜੋੜੇ ਘਰ ਬਣਾਤੇ, ਉਹਨਾਂ 'ਤੇ ਵੀ ਆਈ ਪੀ ਲਿਖਿਆ ਵਾ ਤਾਂ ਵੀ ਆਈ ਪੀ ਜੋੜੇ ਘਰ ਦੇਖੇ ਤੁਸੀਂ ਕਦੇ? ਸੱਤਰ ਸਾਲਾਂ 'ਚ ਮੈਂ ਪਹਿਲੀ ਵਾਰ ਦੇਖੇ ਜੀ।
ਕਿੱਥੇ ਦੇਖਿਆ ਤੁਸੀਂ? ਇਹ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਕਿ ਜਿਹੜੀ ਫੋਟੋ ਉਹਦੇ?
ਹਾਂਜੀ ਹਾਂਜੀ ਹਾਂਜੀ, ਸੋਸ਼ਲ ਮੀਡੀਆ ਤੇ ਫੋਟੋ ਮੇਰੇ ਕੋਲ ਨੇ, ਮੈਂ ਵੀ ਪੋਸਟ ਕੀਤਾ ਵੀ ਆਹ ਲਓ ਜੀ ਭਾਈ, ਹੁਣ ਆਹ ਵੀ ਸੱਤਰ ਸਾਲ ਦੇ ਵਿੱਚ ਪਹਿਲੀ ਵਾਰ ਹੋ ਗਿਆ ਜੀ। ਕਿੱਥੇ ਕਿੱਥੇ ਕਰੋਗੇ ਬਾਈ ਜੀ, ਕੀ ਦੇਖੋਗੇ ਇਹਨਾਂ ਦਾ ਕੀ ਹਿਸਾਬ ਕਿਤਾਬ ਹੈ? ਇਹ ਅੱਜ ਦੀ ਜਿਹੜੀ ਸਾਡੀ ਉਰੇ ਆਹ ਵਿਧਾਨ ਸਭਾ ਲੱਗੀ, ਇਹ ਤੋਂ ਇਹਨਾਂ ਨੂੰ ਸਬਕ ਲੈਣਾ ਚਾਹੀਦਾ ਵੀ ਅਸਲ ਲੋਕਾਂ ਦੇ ਮੁੱਦੇ ਅਸਲ ਦੇ ਵਿੱਚ ਹੈ ਕੀ ਨੇ। ਲੋਕ ਤਾਂ ਮਰ ਰਹੇ ਨੇ ਜੀ ਨਸ਼ੇ ਨਾਲ, ਲੋਕ ਤਾਂ ਮਰ ਰਹੇ ਨੇ ਗੈਂਗਸਟਰਾਂ ਦੀ ਗੋਲੀਆਂ ਨਾਲ, ਲੋਕ ਤਾਂ ਮਰ ਰਹੇ ਨੇ ਭੁੱਖਮਰੀ ਦੇ ਨਾਲ, ਲੋਕ ਆਪਸ ਦੇ ਵਿੱਚ ਬੱਚੇ ਸਾਡੇ ਭੱਜੇ ਜਾ ਰਹੇ ਨੇ ਵਿਦੇਸ਼ਾਂ ਨੂੰ, ਵਿਦੇਸ਼ਾਂ ਤੋਂ ਹੱਥਕੜੀਆਂ ਲੱਗ ਲੱਗ ਕੇ ਬੱਚੇ ਸਾਡੇ ਆ ਰਹੇ ਨੇ ਇੱਧਰ ਨੂੰ। ਉਹਨਾਂ ਮੁੱਦਿਆਂ ਤੇ ਕੋਈ ਗੱਲ ਹੀ ਨਹੀਂ ਹੈਗੀ, ਤੇ ਗੱਲ ਕਿਹਦੇ ਤੇ ਹੋ ਰਹੀ ਹੈ ਜੀ?
ਬਹੁਮਤ ਮਿਲਿਆ ਉਹਨਾਂ ਨੂੰ, ਲੱਖਾਂ ਲੋਕਾਂ ਨੇ ਚੁਣ ਕੇ ਭੇਜਿਆ, ਬਿਊਰੋਕ੍ਰੇਸੀ ਉਹਨਾਂ ਕੋਲ, ਅਫਸਰ, ਅਧਿਕਾਰੀ, ਇੰਟੈਲੀਜੈਂਸ ਸਭ ਕੁਝ ਉਹਨਾਂ ਕੋਲ। ਤੁਸੀਂ ਕਹਿੰਦੇ ਸਭ ਕੁਝ ਸਾਤੋਂ ਲੈਣਾ ਚਾਹੀਦਾ ਉਹਨਾਂ ਨੂੰ।
ਨਹੀਂ, ਪੰਜਾਬ ਦੀ ਜਨਤਾ ਤੋਂ ਸਬਕ ਲੈਣਾ ਚਾਹੀਦਾ। ਇਹ ਅਸੀਂ ਪੰਜਾਬ ਦੀ ਜਨਤਾ ਦੇ ਵਿੱਚੋਂ ਆਉਂਦੇ ਹਾਂ, ਅਸੀਂ ਆਪਣੇ ਮੁੱਦੇ ਰੱਖਤੇ ਉਹਨਾਂ ਦੇ ਮੂਹਰੇ। ਇਹ ਪੰਜਾਬ ਦੇ ਮੁੱਦੇ ਨੇ, ਇਹ ਕੋਈ ਸਾਡੇ ਘਰ ਦੇ ਮੁੱਦੇ ਤਾਂ ਹੈ ਨਹੀਂ ਜੀ। ਮੈਂ ਤਾਂ ਨਸ਼ਾ ਨਹੀਂ ਕਰਦਾ।
ਇਹ ਮੁੱਦੇ ਤੁਸੀਂ ਉੱਥੇ ਹੀ ਰੱਖ ਦਿੰਦੇ ਜਾ ਕੇ।
ਉਹ ਨੇੜੇ ਨਹੀਂ ਜੀ ਲੱਗਣ ਦਿੰਦੇ ਹੈਗੇ ਉੱਥੇ। ਇਹ ਧਾਰਮਿਕ ਸਮਾਗਮ ਕਰਾ ਰਹੇ ਨੇ ਜੀ, ਠੀਕ ਹੈ ਜੀ। ਡੇਢ ਦੋ ਕਿਲੋਮੀਟਰ ਅਨੰਦਪੁਰ ਸਾਹਿਬ ਤੋਂ ਪਿੱਛੇ ਗੱਡੀਆਂ ਰੋਕ ਦਿੰਦੇ ਨੇ ਲੋਕਾਂ ਦੀਆਂ ਵੀ ਇੱਥੋਂ ਪੈਦਲ ਜਾਓ ਜੀ, ਤੇ ਜਿਹੜੀ ਗੱਡੀ ਟੂੰ ਟੂੰ ਕਰਦੀ ਆਉਂਦੀ ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਤੇ, ਉਹ ਨਹੀਂ ਰੁਕਦੀ ਉੱਥੇ। ਇਹ ਧਾਰਮਿਕ ਸਮਾਗਮ ਹੈ ਜੀ। ਇਹ ਵੀਆਈਪੀ ਦੀ ਗੱਡੀ ਜਾਂਦੀ ਐਨ ਗੇਟ ਦੇ ਦਰਵਾਜ਼ੇ ਤੱਕ, ਤੇ ਜਿਹੜੀ ਸੰਗਤ ਹੈ ਸ਼ਰਧਾ ਨਾਲ ਆਈ ਹੋਈ ਆ, ਉਹ ਉਹ ਤਿੰਨ ਤਿੰਨ ਕਿਲੋਮੀਟਰ ਤੋਂ ਤੁਰ ਕੇ ਜਾ ਰਹੀ ਆ। ਇਹ ਇਹਨੂੰ ਧਾਰਮਿਕ ਸਮਾਗਮ ਮਨਾਉਣਾ ਇਸ ਚੀਜ਼ ਨੂੰ ਕਹਿੰਦੇ ਆ ਜੀ, ਇਹਨੂੰ ਕਹਿੰਦੇ ਆ ਵੀ ਸੇਵਾ। ਇਹ ਐਦਾਂ ਸੇਵਾ ਨਹੀਂ ਹੁੰਦੀ ਬਾਈ ਜੀ। ਰਫਲਾਂ ਦੇ ਪਹਿਰੇ ਦੇ ਵਿੱਚ, ਲਾਲ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ ਟੂੰ ਟੂੰ ਕਰਦੇ ਆ, ਭੱਜਦੇ ਆ, ਲੋਕਾਂ ਨੂੰ ਡਰਾਉਂਦੇ ਆ, ਦਬਕਾਉਂਦੇ ਆ। ਆਹ ਹਜ਼ਾਰਾਂ ਬੰਦੇ ਪੁਲਿਸ ਦੇ ਲਾ ਕੇ ਲੋਕਾਂ ਨੂੰ ਐਂ ਤੋਰ ਰਹੇ ਨੇ ਜਿਵੇਂ ਭੇਡ ਬੱਕਰੀਆਂ ਹੁੰਦੀਆਂ ਲਾਈਨਾਂ ਦੇ ਵਿੱਚ। ਇਹ ਧਾਰਮਿਕ ਸਮਾਗਮ ਨਹੀਂ ਹੁੰਦੇ। ਧਾਰਮਿਕ ਸਮਾਗਮਾਂ ਦਾ ਰੂਪ ਰੰਗ ਹੋਰ ਹੁੰਦਾ ਜੀ, ਇਹ ਨਹੀਂ ਹੁੰਦਾ ਹੈ ਜੀ।
ਉਹ ਕਹਿੰਦੇ ਸੇਵਾ ਵੀ ਤਾਂ ਕਰਨੀ ਆ, ਪ੍ਰਬੰਧ ਵੀ ਕਰਨੇ ਆ, ਤੁਹਾਡੀ ਸਰਵਿਸ ਦੇ ਵਿੱਚ ਪੁਲਿਸ ਲੱਗੀ ਹੋਈ ਆ, ਤੁਸੀਂ ਉਹਨੂੰ ਕਹੀ ਜਾਂਦੇ ਹੋ ਵੀ ਭੇਡਾਂ ਬੱਕਰੀਆਂ ਵਾਂਗ ਤੋਰਨੇ ਵਾਲੇ ਆਜੜੀ ਸਮਝੀ ਜਾਂਦੇ ਤੁਸੀਂ ਉਹਨਾਂ ਨੂੰ।
ਉਹ ਤਾਂ ਡਾਂਗਾਂ ਲਈ ਖੜੇ ਨੇ ਜੀ। ਤੁਸੀਂ ਗੱਡੀ ਲਿਜਾ ਕੇ ਦਿਖਾ ਦੇਵੇ ਕੋਈ ਬੰਦਾ ਅੱਗੇ, ਚਲੋ ਤੇ ਗੱਡੀ ਦੇ ਉੱਤੇ ਡੰਡੇ ਨਾ ਮਾਰੇ ਤੇ ਗੱਡੀ ਦਾ ਬਾਉਂਡ ਨਾ ਕੀਤਾ, ਫਿਰ ਕਿਉਂ ਜੀ? ਉਹ ਪੁਲਿਸ ਸਾਡੇ ਵਾਸਤੇ ਨਹੀਂ ਲਾਈ ਵੀ, ਉਹ ਲਾਈ ਵੀ ਇਹਨਾਂ ਨੇ ਆਪ ਦੀ ਰਾਖੀ ਵਾਸਤੇ ਵੀ ਕਿਤੇ ਲੋਕ ਨਾ ਉਹ ਡਲਾ ਤੋਂ ਡਲਾ ਹੋਤਾ ਹੈ, ਕਹਾਂ ਸੇ ਚਲਾ ਹੋਤਾ ਹੈ, ਕਿਤੇ ਇਹੋ ਜਿਹਾ ਕੰਮ ਨਾ ਕਰ ਦੇਣ ਜੀ।
ਉਹ ਕਹਿੰਦੇ ਨਹੀਂ ਨਹੀਂ ਸਾਡੇ ਨਾਲ ਨਹੀਂ ਹੁੰਦਾ ਇਹ ਕੰਮ। ਉਹ ਕਹਿੰਦੇ ਸਿਪਾਹੀ ਸਾਹਿਬ ਤੁਸੀਂ ਇੱਧਰ ਨੂੰ ਮੂੰਹ ਕਰ ਲਓ। ਉਹ ਪੁਰਾਣੇ ਬੰਦੇ ਸੀ ਜਿਹੜੇ ਸੋਚਦੇ ਹੁੰਦੇ ਸੀ ਵੀ ਜੁੱਤੀ ਨਾ ਕਿਧਰੋਂ ਆ ਜਾਵੇ, ਮੇਰੇ ਨਹੀਂ ਕੋਈ ਮਾਰਦਾ, ਤੂੰ ਆਰਾਮ ਨਾਲ ਖੜ, ਕੋਈ ਚੱਕਰ ਨਹੀਂ।
ਮੇਰੇ ਖਿਆਲ ਦੇ ਵਿੱਚ ਇਹਨਾਂ ਦੀ ਸਰਕਾਰ ਦੇ ਕੁੱਲ ਚੌਦਾਂ ਮਹੀਨੇ ਰਹਿ ਗਏ ਤੇ ਤੇਰਾਂ ਰਹਿ ਗਏ ਹੁਣ ਤਾਂ, ਆ ਗਿਆਰ੍ਹਵਾਂ ਵੀ ਲੰਘ ਜਾਣਾ, ਹੁਣ ਤੇਰਾਂ ਮਹੀਨੇ ਰਹਿ ਗਏ ਜੀ। ਤੇਰਾਂ ਮਹੀਨੇ ਬਾਅਦ ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਪੰਜਾਬ ਦੇ ਦਿਲ ਵਿੱਚ ਇਹਨਾਂ ਲਈ ਕਿੰਨਾ ਕੁ ਸਤਿਕਾਰ ਆ, ਕਿੰਨਾ ਕੁ ਪਿਆਰ ਆ। ਬਹੁਤੀ ਉਹ ਕਹਿੰਦਾ ਵੀ ਜਜਮਾਨਾ ਵਾਲ ਕਿੱਡੇ ਕਿੱਡੇ ਆ, ਉਹ ਕਹਿੰਦਾ ਰੁਕ ਜਾ ਬਸ ਮੂਹਰੇ ਗਿਰਨੇ ਵਾਲੇ ਹੀ ਨੇ, ਉਹ ਇਹਨਾਂ ਨਾਲ ਉਹੀ ਹੋਣੀ ਆ ਜੀ। ਤੁਸੀਂ ਦੇਖਿਓ ਜੀ ਤੇਰਾਂ ਮਹੀਨੇ ਬਾਅਦ, ਅਬ ਵੈਸੇ ਤਾਂ ਸੱਤ ਅੱਠ ਮਹੀਨੇ ਬਾਅਦ ਦੇਖਿਓ ਲੋਕਾਂ ਨੇ ਇਹਨਾਂ ਨੂੰ ਲੱਗ ਜਾਣਾ ਕਰਨ। ਸ਼ੁਰੂਆਤ ਹੋ ਗਈ, ਸ਼ੁਰੂਆਤ ਹੋਈ ਵੀ ਹੈ ਪਿੰਡਾਂ ਦੇ ਵਿੱਚ, ਇਹ ਸ਼ੁਰੂਆਤ ਹੋ ਚੁੱਕੀ ਆ, ਇਹ ਹਲੇ ਸਮਝ ਨਹੀਂ ਰਹੇ। ਅਸਲ ਦੇ ਵਿੱਚ ਨਾ ਇਹਨਾਂ ਦੇ ਬਹੁਤ ਹੀ ਜ਼ਿਆਦਾ ਚਕਾਚੌਂਧ ਦਿਮਾਗ ਨੂੰ ਚੜ੍ਹ ਗਈ ਬਾਈ ਜੀ। ਇਹ ਭੁੱਲ ਗਏ ਅਸਲ ਦੇ ਵਿੱਚ ਆਮ ਘਰ, ਇਹ ਸ਼ਬਦ ਹੀ ਭੁੱਲ ਗਏ ਬਾਈ ਜੀ, ਇਹ ਸ਼ਬਦ ਭੁੱਲ ਗਏ। ਪੰਜਾਬ ਦੇ ਲੋਕਾਂ ਨਾਲ ਧੋਖਾ ਹੋ ਗਿਆ। ਪੰਜਾਬ ਉਹ ਕਹਿੰਦੇ ਵੀ ਆਸਮਾਨ ਸੇ ਗਿਰਾ ਖਜੂਰ ਪੇ ਅਟਕੇ ਵਾਲਾ ਕੰਮ ਹੋ ਗਿਆ ਪੰਜਾਬ ਨਾਲ। ਪੰਜਾਬ ਨੇ ਭਲਾ ਚਾਹਿਆ ਤਾਂ, ਲੋਕਾਂ ਨੇ ਚਾਹਿਆ ਤਾਂ ਵੀ ਸ਼ਾਇਦ ਪੰਜਾਬ ਬਚ ਜੂਗਾ, ਪਰ ਆਏਂ ਨਹੀਂ ਤਾਂ ਪਤਾ ਵੀ ਇੰਨੇ ਨਿਰਮੋਹੇ ਹੋ ਜਾਣਗੇ, ਇਹ ਨਹੀਂ ਸੀ ਪਤਾ ਪੰਜਾਬ ਨੂੰ। ਬੇੜਾ ਗਰਕ ਕਰਤਾ ਬਾਈ ਪੰਜਾਬ ਦਾ। ਧੰਨਵਾਦ ਜੀ।
ਬਿਲਕੁਲ, ਸੋ ਵਿਧਾਨ ਸਭਾ ਦਾ ਐਕਟ ਜਿਹੜਾ ਹੈਗਾ ਉਹ ਕੀਤਾ ਗਿਆ। ਦੂਜੇ ਪਾਸੇ ਅਸਲ 'ਚ ਵੀ ਵਿਧਾਨ ਸਭਾ ਇੱਥੇ ਲੱਗਣੀ ਆ, ਇਹ ਤੁਸੀਂ ਅੱਜ ਸੁਣ ਲਈਆਂ ਤੇ ਉਹ ਕੱਲ੍ਹ ਸੁਣ ਲੈਣੀ ਆ, ਤੇ ਉਹਨਾਂ ਦੇ ਵਿੱਚੋਂ ਚੰਗੀ ਤੁਹਾਨੂੰ ਕਿਹੜੀ ਲੱਗਦੀ ਆ, ਤੁਹਾਡੇ ਦਿਲ ਦੇ ਕਰੀਬ ਕੀ ਹੈ, ਤੁਹਾਡੇ ਆਪਣੇ ਵਿਚਾਰ ਕੀ ਹੈ, ਉਹ ਸਾਰੇ ਤੁਸੀਂ ਟਿੱਪਣੀਆਂ ਦੇ ਰੂਪ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.